ਸਾਹਮਣੇ ਇਹ ਮੁੱਖ ਸਥਾਨ ਹੈ, ਉਹ ਸਾਹਮਣੇ ਤੁਸੀਂ ਇਸ ਸਥਾਨ ਦੇ ਜਿਹੜੇ ਦੇ ਦਰਸ਼ਨ ਕਰ ਰਹੇ ਹੋ। ਇਕੱਠ ਤੁਸੀਂ ਦੇਖੋ, ਬਹੁਤ ਭਾਰੀ ਸੰਗਤਾਂ ਦਾ ਜਿਹੜਾ ਉਹ ਇਕੱਠ ਹੈ। ਦੂਰ ਦੂਰ ਤੱਕ ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਹਾਂ ਇਹ।
शीरमाल है, इसमें पिस्ता पड़ता है, काजू बादाम पीस कर के डलता है। आठ
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਰੋਜ਼ਾ ਸ਼ਰੀਫ ਜੀ ਦਾ ਮੇਲਾ, ਜਿਹੜਾ ਕਿ ਸ਼ਹਿਰ ਫਤਿਹਗੜ੍ਹ ਸਾਹਿਬ ਵਿਖੇ ਹਰੇਕ ਸਾਲ ਲੱਗਦਾ। ਅੱਜ ਮੇਲੇ ਦਾ ਜਿਹੜਾ ਉਹ ਦੂਸਰਾ ਦਿਨ ਹੈ। ਅੱਜ ਤਰੀਕ ਹੈਗੀ ਜੀ 22 ਅਗਸਤ। 21, 22 ਅਤੇ 23, 3 ਦਿਨ ਦਾ ਜਿਹੜਾ ਇਹ ਮੇਲਾ, ਬਹੁਤ ਭਾਰੀ ਇਸ ਮੇਲੇ ਦੇ ਵਿੱਚ ਸੰਗਤਾਂ ਦਾ ਇਕੱਠ ਹੁੰਦਾ ਹੈ। ਇਸ ਸਥਾਨ ਤੇ ਇਸ ਮੇਲੇ ਦੇ ਵਿੱਚ ਮੁਸਲਮ ਭਾਈਚਾਰੇ ਦੀਆਂ ਸੰਗਤਾਂ ਆਉਂਦੀਆਂ ਨੇ। ਪੰਜਾਬ ਦੇ ਜਾਂ ਆਪਾਂ ਕਹਿ ਸਕਦੇ ਹਾਂ ਵੀ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਇਸ ਮੇਲੇ ਦੇ ਵਿੱਚ ਮੁਸਲਮ ਭਾਈਚਾਰੇ ਦੇ ਜਿਹੜੇ ਲੋਕ ਆ ਕੇ ਸ਼ਾਮਲ ਹੁੰਦੇ ਨੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਉਂਦੇ ਆ। ਰੋਜ਼ਾ ਸ਼ਰੀਫ ਜੀ ਦੇ ਸਥਾਨ ਤੇ ਮੇਲਾ ਜਿਹੜਾ ਲੱਗਦਾ ਹੈ ਤੇ ਇੱਧਰ ਪਿੱਛੇ ਸਾਰਾ ਇਹ ਮੇਲਾ ਲੱਗਦਾ ਇਸ ਸਥਾਨ ਦੇ ਉੱਪਰ, ਹਨਾ। ਉਸ ਸਥਾਨ ਤੇ ਵੀ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਵਾਂਗੇ, ਰੋਜ਼ਾ ਸ਼ਰੀਫ ਜੀ ਦੇ ਸਥਾਨ ਤੇ, ਜਿੱਥੇ ਜਿਹੜਾ ਸਾਰਾ ਮੇਲਾ ਲੱਗਦਾ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਉਂਦੇ ਆ। ਚੱਲਦੇ ਆ ਜੀ, ਆਪਾਂ ਸਾਰਾ ਤੁਹਾਨੂੰ ਮੇਲਾ ਜਿਹੜਾ ਉਹ ਦਿਖਾਉਂਦੇ ਆ। ਇਹ ਮੇਲਾ ਰੋਜ਼ਾ ਸ਼ਰੀਫ ਜੀ ਦੇ ਸਥਾਨ ਤੇ ਲੱਗਦਾ ਹਰੇਕ ਸਾਲ ਤੇ ਅੱਜ ਤਰੀਕ ਹੈਗੀ 22 ਅਗਸਤ, ਜਿਵੇਂ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ, 21, 22 ਅਤੇ 23, 3 ਦਿਨ ਦਾ ਜਿਹੜਾ ਇਹ ਮੇਲਾ ਹੈ ਤੇ ਸਾਰਾ ਮੇਲਾ ਇਹ ਤਾਂ ਆਪਾਂ ਦਿਖਾਵਾਂਗੇ। ਬਹੁਤ ਵੱਡੀਆਂ ਵੱਡੀਆਂ ਇਸ ਮੇਲੇ ਦੇ ਵਿੱਚ ਦੁਕਾਨਾਂ ਲੱਗਦੀਆਂ ਨੇ। ਤੁਸੀਂ ਦੂਸਰੀ ਸਾਈਡ ਵੀ ਦੇਖ ਸਕਦੇ ਹੋ, ਬਹੁਤ ਭਾਰੀ ਸੰਗਤਾਂ ਦਾ ਇਸ ਮੇਲੇ ਦੇ ਵਿੱਚ ਜਿਹੜਾ ਉਹ ਇਕੱਠ ਹੁੰਦਾ ਹੈ। ਬਹੁਤ ਦੂਰੋਂ ਦੂਰੋਂ ਆ ਕੇ ਇਹ ਮੇਲੇ ਦੇ ਵਿੱਚ ਸੰਗਤਾਂ ਆਉਂਦੀਆਂ ਨੇ, ਸ਼ਾਮਲ ਹੁੰਦੀਆਂ ਨੇ ਤੇ ਰੋਜ਼ਾ ਸ਼ਰੀਫ ਜੀ ਦੇ ਸਥਾਨ ਤੇ ਦਰਸ਼ਨ ਕਰਨ ਆਉਂਦੀਆਂ ਨੇ। ਇੱਥੇ ਆ ਤੁਸੀਂ ਦੁਕਾਨਾਂ ਜਿਹੜੀਆਂ ਦੇਖ ਰਹੇ ਹੋ, ਕੱਪੜੇ ਦੀਆਂ ਦੁਕਾਨਾਂ ਨੇ ਤੇ ਇਹ ਪਰਮਾਨੈਂਟ ਇੱਥੇ ਲੱਗੀਆਂ ਰਹਿੰਦੀਆਂ ਨੇ ਰੋਜ਼ਾ ਸ਼ਰੀਫ ਜੀ ਦੇ ਸਥਾਨ ਦੇ ਨੇੜੇ, ਹਨਾ। ਤੇ ਬਹੁਤ ਵੱਡੀ ਇਹ ਕੱਪੜੇ ਦੀ ਇੱਥੇ ਜਿਹੜੀ ਉਹ ਮਾਰਕੀਟ ਹੈ। ਇਸ ਤਰ੍ਹਾਂ ਦੁਕਾਨਾਂ ਜਿਹੜੀਆਂ ਸਾਰੀਆਂ ਲੱਗੀਆਂ ਹੋਈਆਂ ਨੇ ਇੱਥੇ, ਸੂਟ ਵਗੈਰਾ, ਹਨਾ। ਤੇ ਜਿੰਨੀਆਂ ਵੀ ਸੰਗਤਾਂ ਇੱਥੇ ਆਉਂਦੀਆਂ ਨੇ, ਜਿੰਨੇ ਵੀ ਸਾਰੀਆਂ ਸੰਗਤਾਂ ਇੱਥੇ ਆਉਂਦੀਆਂ ਨੇ ਮੇਲੇ ਦੇ ਵਿੱਚ, ਉਹ ਇੱਥੋਂ ਆ ਕੇ ਫਿਰ ਕੱਪੜੇ ਵੀ ਜਿਹੜੇ ਉਹ ਖਰੀਦ ਕੇ ਲੈ ਕੇ ਜਾਂਦੀਆਂ ਨੇ। ਆ ਵੀ ਦੁਕਾਨ ਇੱਥੇ ਜਿਹੜੀ ਜਿਵੇਂ ਹੈਗੀ ਹੈ ਨਾ, ਇਸ ਤਰ੍ਹਾਂ ਸਾਰੀਆਂ ਇੱਥੇ ਆਲੇ ਦੁਆਲੇ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਰੋਜ਼ਾ ਸ਼ਰੀਫ ਜੀ ਦੇ ਸਥਾਨ ਤੇ। ਤੇ 3 ਦਿਨ ਦਾ ਇਹ ਜਿਹੜਾ ਸਾਰਾ ਮੇਲਾ ਹੁੰਦਾ, ਸਾਰਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜਿਹੜਾ ਉਹ ਦਿਖਾਵਾਂਗੇ। ਦੋਨੋਂ ਸਾਈਡ ਦੁਕਾਨਾਂ ਲੱਗਦੀਆਂ ਨੇ ਵੱਡੀਆਂ ਵੱਡੀਆਂ ਤੇ ਇਸ ਸਥਾਨ ਤੇ ਇੰਡੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਮੁਸਲਮ ਭਾਈਚਾਰੇ ਦੀਆਂ ਸੰਗਤਾਂ ਆਉਂਦੀਆਂ ਨੇ। ਮੁਸਲਮ ਭਾਈਚਾਰੇ ਦੇ ਲੋਕ ਜਿਹੜੇ ਉਹ ਆ ਕੇ ਸ਼ਾਮਲ ਹੁੰਦੇ ਨੇ ਅਤੇ ਪਾਕਿਸਤਾਨ ਤੋਂ ਵੀ ਇਸ ਮੇਲੇ ਦੇ ਵਿੱਚ ਆ ਕੇ ਸੰਗਤਾਂ ਜਿਹੜੇ ਉਹ ਸ਼ਾਮਲ ਹੁੰਦੀਆਂ ਨੇਗੀਆਂ ਤੇ ਦੁਨੀਆ ਦੇ ਵੱਖ-ਵੱਖ ਹਿੱਸਿਆਂ ਤੋਂ। ਬਹੁਤ ਮਾਨਤਾ ਇਸ ਸਥਾਨ ਦੀ ਹੈ ਨਾ। ਤੇ ਆ ਸਾਰੀਆਂ ਨਾਲ ਨਾਲ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਹਾਂਜੀ, ਕੀ ਹਾਲ ਨੇ?
बहुत बढ़िया।
ਬਹੁਤ ਵਧੀਆ ਜੀ।
ये हमारी शॉप है।
ठीक है। क्या क्या है, कौन कौन से सूट हैं आपकी शॉप पर?
मेरे पास सब कुर्ता पजामा और लेडीज सूट, ये कलर में कुर्ता पजामा।
ठीक है।
जी।
ठीक है, ठीक है। ये आज ये जो मेला है, कितने दिन चलना है भाई?
ये कल नू चलेगा, 3 दिन चलता है। 21, 22, 23 का उरस है।
ठीक है, 3 दिन का है।
3 दिन का है। हाँ जी, सारे भाई लोगों को मैं मुबारकबाद देता हूँ उरस की।
जो अपने मुसलमान भाई हैं और जो सरदार लोग अपने भाई लोग हैं, उनको भी मुबारकबाद देता हूँ।
ਹਾਂਜੀ ਹਾਂਜੀ, ਠੀਕ ਹੈ ਜੀ।
ठीक है, और उर्स में आए, मुसाफा मिलाएं लोगों से सबको।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਆਪਕੋ ਵੀ ਬਹੁਤ ਬਹੁਤ ਮੁਬਾਰਕ ਉਰਸ ਮੇਲੇ ਕੀ। ਤੇ ਇਸ ਤਰ੍ਹਾਂ ਦੁਕਾਨਾਂ ਲੱਗਦੀਆਂ ਨੇ ਇੱਥੇ ਨਾ, ਸਾਰੀਆਂ ਲੱਗੀਆਂ ਹੋਈਆਂ ਨੇ, ਪਰਮਾਨੈਂਟ ਹੁੰਦੀਆਂ ਨੇ ਇਹ ਦੁਕਾਨਾਂ ਤੋਂ। ਇਹ ਜਿਹੜੀ ਕੱਪੜੇ ਵਾਲੀਆਂ ਦੁਕਾਨਾਂ ਤੁਸੀਂ ਦੇਖ ਰਹੇ ਹੋ, ਇੱਥੇ ਬਹੁਤ ਸਾਰੇ ਸੂਟ, ਕੁੜਤੇ ਪਜਾਮੇ। ਤੇ ਕਿਉਂਕਿ ਆਹ ਦਿਨਾਂ ਦੇ ਵਿੱਚ ਸੰਗਤਾਂ ਇੱਥੇ ਆਉਂਦੀਆਂ ਨੇ ਇਸ ਮੇਲੇ ਦੇ ਵਿੱਚ, ਤਾਂ ਇੱਥੇ ਬਹੁਤ ਭਾਰੀ ਇਹ ਦੁਕਾਨਾਂ ਤੇ ਵੀ ਜਿਹੜਾ ਇਕੱਠ ਆਉਂਦਾ। ਜਿਵੇਂ ਆ ਬਾਈ ਹੋਣੀ ਖਰੀਦਦਾਰੀ ਜਿਹੜੀ ਉਹ ਕਰ ਰਹੇ ਨੇ, ਤੇ ਇਸ ਤਰ੍ਹਾਂ ਸਾਰੀਆਂ ਸੰਗਤਾਂ ਇੱਥੇ ਆਉਂਦੀਆਂ ਨੇ ਮੇਲੇ ਦੇ ਵਿੱਚ। ਤੇ ਚੱਲਦੇ ਹਾਂ ਅੱਗੇੋਂ, ਤੁਹਾਨੂੰ ਆਪਾਂ ਸਾਰਾ ਇਹ ਮੇਲਾ ਜਿਹੜਾ ਉਹ ਦਿਖਾ ਦਿੰਦੇ ਹਾਂ। ਤੇ ਇਸ ਤਰ੍ਹਾਂ ਸੰਗਤਾਂ ਜਾਂਦੀਆਂ ਨੇ ਦੂਰ ਦੂਰ, ਆਪਦੇ ਵਾਹਨ, ਗੱਡੀਆਂ, ਮੋਟਰਸਾਈਕਲ ਖੜਾ ਕੇ ਜਾਣਾ ਪੈਂਦਾ, ਕਿਉਂਕਿ ਬਹੁਤ ਭਾਰੀ ਜਿਹੜਾ ਮੇਲੇ ਦੇ ਵਿੱਚ ਇਕੱਠ ਹੋ ਜਾਂਦਾ। ਤੇ ਇੱਧਰ ਸਾਹਮਣੇ ਵਾਲੀ ਸਾਈਡ ਪਾਰਕਿੰਗ ਵੀ ਜਿਹੜੀ ਉਹ ਬਣੀ ਹੋਈ ਹੈ, ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਸਾਹਮਣੇ ਪਾਰਕਿੰਗ ਹੈ, ਇੱਥੇ ਜਿਹੜੀਆਂ ਗੱਡੀਆਂ, ਮੋਟਰਸਾਈਕਲ ਉਹ ਖੜਾਏ ਜਾਂਦੇ ਨੇ। ਤੇ ਇੱਧਰ ਆਪਾਂ ਚੱਲਦੇ ਹਾਂ ਅੱਗੇ ਜੀ, ਨਾਲ ਨਾਲ ਸਾਰੀਆਂ ਦੁਕਾਨਾਂ ਤੁਸੀਂ ਦੇਖ ਰਹੇ ਹੋ ਲੱਗੀਆਂ ਹੋਈਆਂ। ਤੇ ਕੱਪੜੇ ਦੀਆਂ ਦੁਕਾਨਾਂ ਬਹੁਤ ਸਾਰੀਆਂ ਨੇ ਇੱਥੇ, ਦੋਨੋਂ ਸਾਈਡ ਇਹ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ। ਬਹੁਤ ਜ਼ਿਆਦਾ ਗਿਣਤੀ ਇੱਥੇ ਜਿਹੜੀ ਉਹ ਦੁਕਾਨਾਂ ਦੀ ਹੈਗੀ ਹੈ ਨਾ, ਕੱਪੜੇ ਵਾਲੀਆਂ ਦੁਕਾਨਾਂ ਦੀ। ਤੇ ਇੱਥੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਹਾਂਜੀ ਬਾਈ, ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ ਬਾਬਾ ਜੀ?
ਵਧੀਆ ਜੀ ਵਧੀਆ, ਤੁਸੀਂ ਦੱਸੋ?
कैसे हो?
ਹਾਂਜੀ ਹਾਂਜੀ, ਵਧੀਆ ਜੀ ਵਧੀਆ।
ये सब कॉटन कपड़े होते हैं और ये कुर्ते पजामे होते हैं, लेडीज सूट होते हैं जी, बढ़िया और अच्छे प्रिंट होते हैं।
ਠੀਕ ਹੈ ਜੀ। ਹਾਂਜੀ
ये देखेंगे आप, ये देख प्रिंट आप, कॉटन के प्रिंट हैं।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ।
ये मंदरासी कॉटन है, मंदरासी कॉटन बोलते हैं इसे जी।
ਹਾਂਜੀ
और ये कुर्ते पजामे की आइटम आती है और ये लेडीज़ में भी चलती है।
ਹਾਂਜੀ, ਠੀਕ ਹੈ। ਇਹ ਉਰਸ ਮੇਲਾ 3 ਦਿਨ ਚਲੇਗਾ ਜੀ?
जी जी, 3 दिन चलेगा, 21, 22, 23।
ਠੀਕ ਹੈ ਜੀ, ਠੀਕ ਹੈ ਜੀ।
जी जी, इसमें बहुत बहुत दूर से मजमा आता है जी।
ਹਾਂਜੀ, ਠੀਕ ਹੈ।
और ये कपड़ा है, सारे भाई हमारे हैं, कॉटन की दुकानें लग रही हैं।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਜਿਵੇਂ ਆਪਾਂ ਪਿੱਛੇ ਤੁਹਾਨੂੰ ਦਿਖਾਈਆਂ ਨੇ ਹਨਾ ਦੁਕਾਨਾਂ, ਇਸ ਤਰ੍ਹਾਂ ਦੇ ਇਹਨਾਂ ਦੇ ਕੋਲ ਕੱਪੜੇ ਹੁੰਦੇ ਨੇ। ਤੇ ਮੈਂ ਪਿਛਲੇ ਸਾਲ ਵੀ ਇਸ ਮੇਲੇ ਦੇ ਵਿੱਚ ਆਇਆ ਸੀ, ਬਾਈ ਮੈਨੂੰ ਜਾਣਦੇ ਨੇ ਦੁਕਾਨ ਵਾਲੇ, ਤੇ ਬਾਈ ਨੇ ਮੈਨੂੰ ਰੋਕ ਲਿਆ ਸੀ ਹਨਾ। ਤੇ ਸਾਰੀਆਂ ਨਾਲ ਨਾਲ ਇਹ ਦੁਕਾਨਾਂ ਕੱਪੜੇ ਵਾਲੀਆਂ ਆਪਾਂ ਦਿਖਾਈਆਂ ਨੇ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ, ਤੇ ਅੱਗੋਂ ਤੁਹਾਨੂੰ ਜਿਹੜਾ ਉਹ ਮੇਲਾ ਦਿਖਾਉਂਦੇ ਆ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ, ਅੱਗੇ ਤੁਹਾਨੂੰ ਮੇਲਾ ਜਿਹੜਾ ਉਹ ਦਿਖਾਉਂਦੇ ਆ। ਬਹੁਤ ਦੂਰੋਂ ਹੀ ਇੱਥੇ ਪੈਦਲ ਜਿਹੜਾ ਉਹ ਚੱਲ ਕੇ ਜਾਣਾ ਪੈਂਦਾ। ਤੇ ਸਾਹਮਣੇ ਜਿਹੜਾ ਉਹ ਰੋਜ਼ਾ ਸ਼ਰੀਫ ਜੀ ਦਾ ਸਥਾਨ ਹੈ, ਤੇ 3 ਦਿਨ ਦਾ ਜਿਹੜਾ ਉਹ ਮੇਲਾ ਹੈ। ਬਾਕੀ ਇਸ ਤਰ੍ਹਾਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ ਖਾਣ ਪੀਣ ਵਾਲੀਆਂ ਵੀ ਹਨਾ ਮੇਲੇ ਦੇ ਵਿੱਚ। ਬਾਈ ਹੋਣੀਆਂ ਨੇ ਦੁਕਾਨ ਜਿਵੇਂ ਜਿਹੜੀ ਉਹ ਲਾਈ ਹੋਈ ਹੈ, ਤੇ ਬਹੁਤ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ। ਤੇ ਸੜਕ ਦੇ ਦੂਸਰੀ ਸਾਈਡ ਵੀ ਬਹੁਤ ਸਾਰੀਆਂ ਦੁਕਾਨਾਂ ਨੇ, ਉਹ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਾਂਗੇ। ਬਹੁਤ ਵੱਡਾ ਜਿਹੜਾ ਇਹ ਮੇਲਾ ਹੁੰਦਾ ਮੁਸਲਮ ਭਾਈਚਾਰੇ ਦਾ। ਆਹ ਦੇਖੋ ਜਿਵੇਂ ਸੰਗਤਾਂ ਜਿਹੜੀਆਂ ਉਹ ਆ ਰਹੀਆਂ ਨੇ ਯੂਪੀ ਤੋਂ, ਬਾਕੀ ਦੂਰੋਂ ਦੂਰੋਂ ਵੱਖ-ਵੱਖ ਸਟੇਟਾਂ ਤੋਂ ਸੰਗਤਾਂ ਇੱਥੇ ਆਉਂਦੀਆਂ ਨੇ। ਤੇ ਜਿਵੇਂ ਨਾ ਆਪਣੇ ਨਨਕਾਣਾ ਸਾਹਿਬ ਜਾਂਦੇ ਹੁੰਦੇ ਨੇ ਆਪਣੇ ਸਿੱਖ ਸੰਗਤਾਂ, ਉਸੇ ਤਰ੍ਹਾਂ ਇਹਨਾਂ ਨੂੰ ਵੀ ਪਾਕਿਸਤਾਨ ਤੋਂ ਇੱਥੇ ਆਉਣ ਵਾਸਤੇ ਜਿਹੜਾ ਉਹ ਵੀਜ਼ਾ ਮਿਲਦਾ। ਤੇ ਪਾਕਿਸਤਾਨ ਤੋਂ ਵੀ ਬਹੁਤ ਸਾਰੀਆਂ ਸੰਗਤਾਂ ਰੋਜ਼ਾ ਸ਼ਰੀਫ ਜੀ ਦੇ ਸਥਾਨ ਤੇ ਆਉਂਦੀਆਂ ਨੇ ਇੱਥੇ ਦਰਸ਼ਨਾਂ ਵਾਸਤੇ, ਹਨਾ। ਤੇ ਆਹ ਸਾਹਮਣੇ ਸਥਾਨ ਹੈ ਜੀ, ਆਪਾਂ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾ ਦਿੰਦੇ ਆ ਤੇ ਅੰਦਰ ਵੀ ਆਪਾਂ ਲੈ ਕੇ ਜਾਵਾਂਗੇ। ਆਹ ਜਿਹੜਾ ਇੱਥੇ ਮੁੱਖ ਸਥਾਨ ਹੈ ਰੋਜ਼ਾ ਸ਼ਰੀਫ ਜੀ ਦਾ। ਤੇ ਇਹ ਜਿਹੜਾ ਰੋਡ ਹੈ ਇੱਧਰ ਅੱਗੇ ਮੋਰਿੰਡੇ ਨੂੰ ਜਾਂਦਾ, ਬਸੀ ਪਠਾਣਾ ਮੋਰਿੰਡਾ ਇਹ ਰੋਡ ਹੈ। ਸ਼ਹਿਰ ਫਤਿਹਗੜ੍ਹ ਸਾਹਿਬ ਦੇ ਵਿੱਚ ਮੇਲਾ ਜਿਹੜਾ ਉਹ ਲੱਗਦਾ। ਤੇ ਇੱਥੇ ਆ ਤੁਸੀਂ ਦੇਖ ਰਹੇ ਹੋ ਪਾਣੀ ਦਾ ਜਿਹੜਾ ਉਹ ਲੰਗਰ ਹੈ, ਛਬੀਲ ਜਿਹੜੀ ਲਾਈ ਹੋਈ ਹੈ। ਇਸ ਤਰ੍ਹਾਂ ਲੰਗਰ ਵੀ ਇੱਥੇ ਜਿਹੜੇ ਉਹ ਲੱਗਦੇ ਨੇ ਰੋਜ਼ਾ ਸ਼ਰੀਫ ਜੀ ਦੇ ਸਥਾਨ ਤੇ ਮੇਲੇ ਦੇ ਦਿਨਾਂ ਦੇ ਵਿੱਚ, ਹਨਾ। ਤੇ ਆਹ ਸਾਹਮਣੇ ਹੈਗਾ ਜੀ ਮੁੱਖ ਸਥਾਨ, ਆਪਾਂ ਦਰਸ਼ਨ ਜਿਹੜੇ ਤੁਹਾਨੂੰ ਉਹ ਕਰਵਾ ਦਨੇ ਆ ਮੁੱਖ ਸਥਾਨ ਦੇ। ਇਸ ਸਥਾਨ ਤੇ ਲੱਗਦਾ ਜੀ 3 ਦਿਨ ਦਾ ਜਿਹੜਾ ਇਹ ਮੇਲਾ, ਹਨਾ, ਰੋਜ਼ਾ ਸ਼ਰੀਫ ਜੀ ਦੇ ਸਥਾਨ ਤੇ। ਇਹ ਮੁੱਖ ਸਥਾਨ ਹੈ ਜੀ, ਮੁੱਖ ਗੇਟ ਹੈ ਸਥਾਨ ਦਾ। ਬਹੁਤ ਸੋਹਣਾ ਸਥਾਨ ਜਿਹੜਾ ਇਹ ਬਣਿਆ ਹੋਇਆ ਰੋਜ਼ਾ ਸ਼ਰੀਫ ਜੀ ਦਾ ਸਥਾਨ ਆ। ਵੈਸੇ ਤਾਂ ਸਾਰਾ ਸਾਲ ਇਹ ਸੰਗਤਾਂ ਇੱਥੇ ਇਸ ਸਥਾਨ ਤੇ ਆਉਂਦੀਆਂ ਨੇ, ਪਰ ਇਹ 3 ਦਿਨ ਜਿਹੜੇ ਉਹ ਮੁੱਖ ਹੁੰਦੇ ਨੇ, ਮੇਨ 3 ਦਿਨ ਇੱਥੇ ਭਾਰੀ ਜਿਹੜਾ ਸੰਗਤਾਂ ਦਾ ਉਹ ਇਕੱਠ ਰਹਿੰਦਾ। ਤੇ ਉਰਸ ਮੇਲਾ ਇਹਦੇ ਨਾਮ ਨਾਲ ਇਹਨੂੰ ਜਿਹੜਾ ਉਹ ਜਾਣਿਆ ਜਾਂਦਾ। ਹਰੇਕ ਸਾਲ ਇਹ ਉਰਸ ਮੇਲਾ ਇਹ ਸਥਾਨ ਤੇ ਹੁੰਦਾ। ਤੇ ਆਹ ਸਾਰਾ ਉਹ ਮੁੱਖ ਦਰਵਾਜ਼ਾ, ਤੁਸੀਂ ਦਰਸ਼ਨ ਜਿਹੜੇ ਉਹ ਕਰ ਸਕਦੇ ਹੋ। ਤੇ ਅੰਦਰ ਵੀ ਆਪਾਂ ਲੈ ਕੇ ਚੱਲਦੇ ਹਾਂ, ਅੰਦਰ ਤੁਹਾਨੂੰ ਦਿਖਾਉਂਦੇ ਆ ਸਾਰਾ ਮੇਲਾ ਜਿਹੜਾ ਹਨਾ। ਹਰੇਕ ਸਾਲ ਬਹੁਤ ਭਾਰੀ ਸੰਗਤਾਂ ਦਾ ਇਸ ਸਥਾਨ ਤੇ ਜਿਹੜਾ ਉਹ ਇਕੱਠ ਹੁੰਦਾ। ਤੇ ਸੰਗਤਾਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਹੀ ਹੁੰਮ ਹੁਮਾ ਕੇ ਇਸ ਸਥਾਨ ਤੇ ਸੰਗਤਾਂ ਜਿਹੜਾ ਉਹ ਪਹੁੰਚਦੀਆਂ ਨੇ। ਦੂਰ ਦੂਰ ਤੱਕ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲੂ। ਤੇ ਇੱਥੇ ਵੀ ਉਸੇ ਤਰ੍ਹਾਂ ਆਲੇ ਦੁਆਲੇ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਹਨਾ, ਕੁਛ ਕੱਪੜੇ ਵਾਲੀਆਂ ਦੁਕਾਨਾਂ। ਤੇ ਇੱਧਰ ਵੀ ਸਾਰੀ ਆ ਮਾਰਕੀਟ ਜਿਹੜੀ ਉਹ ਲੱਗੀ ਹੋਈ ਹੈ, ਅੱਗੇ ਕੁਛ ਖਾਣ ਪੀਣ ਵਾਲੀਆਂ ਜਿਹੜੀਆਂ ਉਹ ਦੁਕਾਨਾਂ। ਇਸ ਤਰ੍ਹਾਂ ਬਹੁਤ ਭਾਰੀ ਇਸ ਮੇਲੇ ਦੇ ਵਿੱਚ ਜਿਹੜਾ ਉਹ ਇਕੱਠ ਹੁੰਦਾ ਤੇ ਬਹੁਤ ਦੂਰੋਂ ਦੂਰੋਂ ਆ ਕੇ ਇੱਥੇ ਦੁਕਾਨਾਂ ਜਿਹੜੇ ਉਹ ਲਾਉਂਦੇ ਨੇ ਹਰੇਕ ਸਾਲ ਮੇਲੇ ਦੇ ਵਿੱਚ। ਆ ਜਿਵੇਂ ਲੱਸੀ ਵਾਲੀ ਦੁਕਾਨ ਇੱਥੇ ਜਿਹੜੀ ਉਹ ਲੱਗੀ ਹੋਈ ਹੈ। ਤੇ ਇੱਧਰ ਵੀ ਕੁਝ ਹੋਰ ਅੰਦਰ ਮੱਥਾ ਟੇਕਣ ਵਾਸਤੇ ਸਮਾਨ ਸਾਰਾ ਜਿਹੜਾ ਉਹ ਮਿਲਦਾ, ਜਿਵੇਂ ਆਪਾਂ ਅੰਦਰ ਪ੍ਰਸ਼ਾਦ ਜਿਹੜਾ ਉਹ ਚੜਾਉਂਦੇ ਹੁੰਦੇ ਆ ਜਾਂ ਹੋਰ ਸਾਰਾ ਸਮਾਨ ਹੈ ਇੱਥੋਂ ਜਿਹੜਾ ਉਹ ਮਿਲਦਾ, ਹਨਾ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਸ ਮੇਲੇ ਦੇ ਵਿੱਚ ਲੱਗਦੀਆਂ ਨੇ ਜੀ। ਬਹੁਤ ਭਾਰੀ ਜਿਹੜਾ ਉਹ ਸੰਗਤਾਂ ਦਾ ਇਕੱਠ ਹੁੰਦਾ ਤੇ ਦੂਰੋਂ ਦੂਰੋਂ ਇੱਥੇ ਸੰਗਤਾਂ ਆਉਂਦੀਆਂ ਨੇ, ਇਸ ਮੇਲੇ ਦੇ ਵਿੱਚ ਆ ਕੇ ਸ਼ਾਮਲ ਹੁੰਦੀਆਂ ਨੇ। ਤੇ ਆਹ ਵੀ ਇੱਥੇ ਤੁਸੀਂ ਦੇਖੋ ਦੁਕਾਨਾਂ ਸਾਰੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਖਾਣ ਪੀਣ ਵਾਲੀਆਂ, ਹਨਾ। ਤੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ। ਤੇ ਇੱਧਰ ਤੁਸੀਂ ਦੁਕਾਨਾਂ ਜਿਵੇਂ ਜਿਹੜੀਆਂ ਉਹ ਦੇਖ ਰਹੇ ਹੋ ਜੀ, ਸਾਰਾ ਮੇਲੇ ਕਰਕੇ ਦੁਕਾਨਾਂ ਜਿਹੜੀਆਂ ਵੱਡੀਆਂ ਵੱਡੀਆਂ ਲੱਗੀਆਂ ਹੋਈਆਂ ਨੇ। ਤੇ ਆਹ ਇੱਧਰ ਵੀ ਦੇਖੋ ਤੁਸੀਂ ਬਹੁਤ ਸਾਰੀਆਂ ਦੁਕਾਨਾਂ ਇਸ ਮੇਲੇ ਦੇ ਵਿੱਚ ਲੱਗਦੀਆਂ ਨੇ। ਹਾਂਜੀ, ਕੀ ਹਾਲ ਨੇ ਜੀ? ਆਹ ਕੀ ਬਣਾਇਆ ਜੀ ਤੁਸੀਂ?
ये शीरमाल है।
ਸ਼ੀਰਮਾਲ।
इसमें पिस्ता पड़ता है, काजू बादाम पीस कर के डलता है, आटा इसका दूध में गुंदाई होती है, जब ये शीरमाल बनता है।
ਹਾਂਜੀ। ਅੱਛਾ ਜੀ, ਮਿੱਠਾ ਹੁੰਦਾ? ਮਿੱਠਾ ਠੀਕ ਹੈ ਜੀ, ਠੀਕ ਹੈ, ਠੀਕ ਹੈ।
मीठा होता है थोड़ा। ये हमारे ये बन रहा है, इधर बन रहा है भाई।
ਉਹ ਬਣਾ ਰਹੇ ਆ ਬਾਈ, ਇਹ ਬਣਨਾ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਸ਼ੀਰਮਾਲ, ਸ਼ੀਰਮਾਲ ਇਹਨੂੰ ਕਹਿੰਦੇ ਨੇ ਬਾਈ ਹੁਣੀਆਂ ਨੇ ਜਿਵੇਂ ਆਪਾਂ ਨੂੰ ਦੱਸਿਆ, ਹਨਾ।
जी शीरमाल।
ਤੇ ਇਸ ਤਰ੍ਹਾਂ ਤੰਦੂਰ ਦੇ ਵਿੱਚ ਇਹਨੂੰ ਪਕਾਇਆ ਜਾਂਦਾ। ਆਪਾਂ ਨੇੜੋਂ ਵੀ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ। ਤੇ ਆ ਬਾਈ ਹੁਣੀ ਲੱਗੇ ਹੋਏ ਨੇ ਬਣਾਉਣ। ਇਸ ਤਰ੍ਹਾਂ ਤੰਦੂਰ ਦੇ ਵਿੱਚ ਲਾਇਆ ਜਾਂਦਾ, ਐਵੇਂ ਪੱਕ ਜਾਂਦਾ ਇਹ ਸ਼ੀਰਮਾਲ।
ਹਾਂ, ਤੰਦੂਰ ਦੇ ਵਿੱਚ ਬਣਦਾ, ਬਾਈ ਹੋਣੀ ਨੇ ਲਾਇਆ ਹੋਇਆ ਤੇ ਉਹ ਬਾਈ ਹੋਣੀ ਪਿੱਛੇ ਵੇਲ ਕੇ ਹਨਾ ਪੇੜੇ ਵੀ ਕਰ ਰਹੇ ਨੇ। ਇਸ ਤਰ੍ਹਾਂ ਲੱਗਦੀਆਂ ਨੇ ਜੀ ਉਰਸ ਮੇਲੇ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਰੋਜ਼ਾ ਸ਼ਰੀਫ ਜੀ ਦੇ ਸਥਾਨ ਤੇ। ਤੇ ਵੀਰ ਹੋਣੀ ਬਣਾਉਣ ਲੱਗੇ ਹੋਏ ਨੇ। ਜੇ ਕਾਜੂ ਬਦਾਮ ਲਗਾਤੇ ਉੱਪਰ, ਠੀਕ ਹੈ, ਬਦਾਮ ਬਦਾਮ, ਠੀਕ ਹੈ ਬਾਈ। ਲਓ ਜੀ, ਇਸ ਤਰ੍ਹਾਂ ਜਿਹੜਾ ਉਹ ਬਣਾਇਆ ਜਾਂਦਾ ਹਨਾ, ਆਪਾਂ ਸਾਰਾ ਤੁਹਾਨੂੰ ਦਿਖਾਇਆ। ਤੇ ਬਹੁਤ ਭਾਰੀ ਇਸ ਮੇਲੇ ਦੇ ਵਿੱਚ ਜਿਹੜਾ ਉਹ ਇਕੱਠ ਹੁੰਦਾ ਉਰਸ ਮੇਲੇ ਦੇ ਵਿੱਚ। ਤੇ ਇੱਧਰ ਤੁਸੀਂ ਦੇਖ ਰਹੇ ਹੋ ਜਿਵੇਂ ਪ੍ਰਸ਼ਾਦ ਜਿਹੜਾ ਉਹ ਬਣਾਇਆ ਹੋਇਆ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗਦੀਆਂ ਨੇ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ। ਤੇ ਤੁਸੀਂ ਇਕੱਠ ਦੇਖ ਸਕਦੇ ਹੋ, ਬਹੁਤ ਭਾਰੀ ਸੰਗਤਾਂ ਦਾ ਇਕੱਠ ਜਿਹੜਾ ਉਹ ਹੋਇਆ ਹੋਇਆ ਤੇ ਸਾਰੇ ਆਉਂਦੇ ਨੇ ਇਸ ਸਥਾਨ ਤੇ। 3 ਦਿਨ ਬਹੁਤ ਭਾਰੀ ਇਕੱਠ ਜਿਹੜਾ ਉਹ ਸੰਗਤਾਂ ਦਾ ਹੁੰਦਾ। ਸਾਰੇ ਆ ਕੇ ਮੱਥਾ ਜਿਹੜਾ ਉਹ ਟੇਕਦੇ ਨੇ। ਆਹ ਜਿਹੜਾ ਸਾਹਮਣੇ ਰਸਤਾ ਜਾ ਰਿਹਾ ਨਾ, ਇਹ ਰਸਤਾ ਸਾਹਮਣੇ ਜਾਂਦਾ ਹੈ ਮੁੱਖ ਸਥਾਨ ਨੂੰ, ਜਿਹੜਾ ਇੱਥੇ ਮੁੱਖ ਸਥਾਨ ਹੈ ਤੇ ਅੰਦਰ ਦਰਸ਼ਨ ਕਰਨ ਵਾਸਤੇ ਇੱਥੋਂ ਸੰਗਤਾਂ ਜਿਹੜਾ ਉਹ ਜਾਂਦੀਆਂ ਨੇ। ਤੇ ਇੱਧਰ ਸਾਰੀ ਮਾਰਕੀਟ ਜਿਹੜੀ ਉਹ ਲੱਗੀ ਹੋਈ ਹੈ, ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਉਹ ਬਹੁਤ ਸਾਰਾ ਸਮਾਨ ਇੱਥੋਂ ਜਿਹੜਾ ਉਹ ਮਿਲਦਾ ਤੇ ਇੱਥੋਂ ਕਾਫੀ ਸਾਰਾ ਸਮਾਨ ਇਹਨਾਂ ਦੀ ਦੁਕਾਨ ਦੇ ਉੱਪਰ ਜਿਹੜਾ ਉਹ ਹੈਗਾ ਹਨਾ। ਤੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਸ ਮੇਲੇ ਦੇ ਵਿੱਚ ਜਿਹੜਾ ਉਹ ਲੱਗਦੀਆਂ ਨੇ। ਆ ਪਰਫਿਊਮ ਹੈ, ਇਤਰ ਵਗੈਰਾ ਹਨਾ। ਤੇ ਆ ਤੁਸੀਂ ਕੈਪ ਦੇ ਟੋਪੀਆਂ ਦੇਖ ਰਹੇ ਹੋ, ਬਹੁਤ ਸੋਹਣੀਆਂ ਸੋਹਣੀਆਂ, ਬਹੁਤ ਸੋਹਣਾ ਸੋਹਣਾ ਇਹਨਾਂ ਦੇ ਉੱਪਰ ਡਿਜ਼ਾਈਨ ਜਿਹੜਾ ਉਹ ਬਣਿਆ ਹੋਇਆ ਹਨਾ। ਤੇ ਇਸ ਤਰ੍ਹਾਂ ਦੀਆਂ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਕੁਝ ਕੱਪੜੇ ਤੁਸੀਂ ਦੇਖ ਰਹੇ ਹੋ, ਛੋਟੇ ਬੱਚਿਆਂ ਵਾਲੇ ਕੱਪੜੇ ਹਨਾ। ਬਹੁਤ ਵੱਡਾ ਜਿਹੜਾ ਉਹ ਇਹ ਮੇਲਾ ਲੱਗਦਾ ਜੀ ਰੋਜ਼ਾ ਸ਼ਰੀਫ ਜੀ ਦੇ ਸਥਾਨ ਤੇ। ਹਰੇਕ ਸਾਲ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਇਸ ਸਥਾਨ ਤੇ, ਸ਼ਾਮਲ ਹੁੰਦੀਆਂ ਨੇ ਇਸ ਸਥਾਨ ਤੇ ਆ ਕੇ ਹਨਾ। ਤੇ ये क्या है भाई, इसको क्या बोलते हैं? क्या ਸੋਨ ਹਲਵਾ? ਸੋਨ ਹਲਵਾ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਸੋਨ ਹਲਵਾ ਇਹਨੂੰ ਜਿਹੜਾ ਉਹ ਕਹਿੰਦੇ ਨੇ। ਤੇ ਬਾਕੀ ਵੱਖ-ਵੱਖ ਤਰੀਕੇ ਦੀਆਂ ਆਪਾਂ ਨੂੰ ਚੀਜ਼ਾਂ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਨੇ। ਹਰੇਕ ਮੇਲੇ ਦੇ ਵਿੱਚ ਆਪਾਂ ਜਦੋਂ ਜਾਂਦੇ ਹਾਂ, ਨਵੀਂ ਤੋਂ ਨਵੀਂ ਆਪਾਂ ਨੂੰ ਚੀਜ਼ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ। ਤੇ ਦੁਕਾਨਾਂ ਤੇ ਤੁਸੀਂ ਦੇਖ ਰਹੇ ਹੋ, ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਤੇ ਇਕੱਠ ਤੁਸੀਂ ਦੇਖੋ, ਬਹੁਤ ਭਾਰੀ ਸੰਗਤਾਂ ਦਾ ਜਿਹੜਾ ਉਹ ਇਕੱਠ ਹੈ। ਦੂਰ ਦੂਰ ਤੱਕ ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਇਸੇ ਤਰ੍ਹਾਂ ਹਰੇਕ ਸਾਲ ਇੱਥੇ ਇਕੱਠ ਹੁੰਦਾ ਹੈ ਜੀ, ਬਹੁਤ ਭਾਰੀ ਸੰਗਤ। ਆ ਇੱਥੇ ਅੰਦਰ ਗੇਟ ਹੈ ਜੀ, ਇੱਥੇ ਸੰਗਤਾਂ ਜਿਹੜਾ ਉਹ ਦਰਸ਼ਨ ਕਰਨ ਵਾਸਤੇ ਜਾਂਦੀਆਂ ਨੇ। ਆਪਾਂ ਦਰਸ਼ਨ ਜਿਹੜੇ ਉਹ ਤੁਹਾਨੂੰ ਕਰਵਾ ਦਿੰਦੇ ਆ। ਤੇ ਹਰੇਕ ਸਾਲ ਇਸੇ ਤਰ੍ਹਾਂ ਬਹੁਤ ਭਾਰੀ ਇੱਥੇ ਸੰਗਤਾਂ ਦਾ ਜਿਹੜਾ ਉਹ ਇਕੱਠ ਹੁੰਦਾ ਇਸ ਉਰਸ ਮੇਲੇ ਦੇ ਵਿੱਚ। ਬਹੁਤ ਦੂਰੋਂ ਦੂਰੋਂ ਸੰਗਤਾਂ ਆ ਕੇ ਇਸ ਮੇਲੇ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਤੇ 3 ਦਿਨ ਦਾ ਇਹ ਜਿਹੜਾ ਉਹ ਉਰਸ ਮੇਲਾ ਹੁੰਦਾ, 21, 22 ਅਤੇ 23 ਤਰੀਕ ਦਾ ਜਿਹੜਾ ਉਹ ਮੇਲਾ, ਅੱਜ ਦੂਸਰਾ ਦਿਨ ਆ ਜਿਹੜਾ ਇਹ ਮੇਲੇ ਦਾ ਹਨਾ। ਸਾਹਮਣੇ ਇਹ ਮੁੱਖ ਸਥਾਨ ਹੈ, ਉਹ ਸਾਹਮਣੇ ਤੁਸੀਂ ਸਥਾਨ ਦੇ ਜਿਹੜੇ ਦੇ ਦਰਸ਼ਨ ਕਰ ਰਹੇ ਹੋ। ਤੇ ਇਸ ਸਥਾਨ ਤੇ ਆਉਂਦੀਆਂ ਨੇ ਜੀ ਸੰਗਤਾਂ ਦਰਸ਼ਨ ਵਾਸਤੇ, ਰੋਜ਼ਾ ਸ਼ਰੀਫ ਜੀ ਦਾ ਸਥਾਨ। ਤੇ ਆ ਬਾਈ ਹੁਣੀ ਆਪਾਂ ਨੂੰ ਮਿਲੇ ਨੇ, ਇੱਥੋਂ ਮਲੇਰਕੋਟਲੇ ਤੋਂ ਆਏ ਨੇ। ਤੇ ਤੁਸੀਂ ਜਾ ਰਹੇ ਹੋ ਜੀ ਮੱਥਾ ਟੇਕਣ ਹੁਣ?
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹੋਰ ਚੜ੍ਹਦੀ ਕਲਾ ਜੀ?
ਹਾਂਜੀ ਹਾਂ, ਬਹੁਤ ਵਧੀਆ।
ਠੀਕ ਹੈ। ਹਰੇਕ ਸਾਲ ਆਉਂਦੇ ਹੋ ਜੀ ਫਿਰ ਤੁਸੀਂ?
ਹਰ ਸਾਲ ਜਾਣੀ ਕਿ ਕੁਝ ਟਾਈਮ ਛੱਡ ਕੇ ਆਏ ਹਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਜਦੋਂ ਵਕਤ ਮਿਲਦਾ, ਜਾਣੀ ਕਿ ਇੱਧਰ ਨੂੰ ਖਿੱਚ ਹੁੰਦੀ ਹੈ ਨਾ ਬਾਪੂ ਬਜ਼ੁਰਗਾਂ ਦੀ, ਉਦੋਂ ਆਈਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਲਓ ਜੀ, ਇਸ ਤਰ੍ਹਾਂ ਸੰਗਤਾਂ ਆਉਂਦੀਆਂ ਨੇਗੀਆਂ ਇਸ ਸਥਾਨ ਤੇ ਨਾ ਦਰਸ਼ਨਾਂ ਵਾਸਤੇ। ਤੇ ਤੁਸੀਂ ਇਕੱਠ ਤੁਸੀਂ ਦੇਖੋ, ਬਹੁਤ ਭਾਰੀ ਜਿਹੜਾ ਉਹ ਇਕੱਠ ਆ। ਅੱਜ ਜਿਹੜਾ ਉਹ ਸ਼ੁੱਕਰਵਾਰ ਦਾ ਦਿਨ ਹੈ, ਸ਼ੁੱਕਰਵਾਰ ਦੇ ਦਿਨ ਨੂੰ ਸਾਰੀਆਂ ਸੰਗਤਾਂ ਆਉਂਦੀਆਂ ਨੇ ਨਮਾਜ਼ ਅਦਾ ਕਰਨ ਵਾਸਤੇ। ਤੇ ਇੱਧਰ ਦੁਕਾਨਾਂ ਤੁਸੀਂ ਨਾਲ ਨਾਲ ਹੋਰ ਦੇਖ ਰਹੇ ਹੋ, ਅੰਦਰ ਮੱਥਾ ਟੇਕਣ ਵਾਸਤੇ ਜਿਹੜਾ ਉਹ ਸਮਾਨ ਹੈ, ਤੇ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਜਿਵੇਂ ਅੰਦਰ ਚਾਦਰ ਜਿਹੜੀ ਉਹ ਚੜਾਈ ਜਾਂਦੀ ਹੈ, ਇਸ ਤਰ੍ਹਾਂ ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਉਹ ਲੱਗਦੀਆਂ ਨੇ। ਤੇ ਹਾਂਜੀ ਬਾਈ, ਇਹ ਸਾਰਾ ਅੰਦਰ ਮੱਥਾ ਟੇਕਣ ਵਾਸਤੇ ਸਮਾਨ ਹੁੰਦਾ ਜੀ, ਹਨਾ? ਚਾਦਰ ਹੋ ਗਈ ਜਿਵੇਂ, ਤੇ ਇਹ ਸਾਰਾ ਸਮਾਨ ਹੈ ਜੀ ਅੰਦਰ ਮੱਥਾ ਟੇਕਣ ਵਾਸਤੇ। ਚਾਦਰ ਆ ਜਿਵੇਂ ਸੰਗਤਾਂ ਲੈ ਕੇ ਜਾਂਦੀਆਂ ਨੇ, ਇਸ ਤਰ੍ਹਾਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਅੱਗਿਓਂ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ। ਜਿਵੇਂ ਆਪਾਂ ਦੱਸਿਆ ਵੀ ਅੱਜ ਸ਼ੁੱਕਰਵਾਰ ਦਾ ਜਿਹੜਾ ਉਹ ਦਿਨ ਹੈ, ਤੇ ਸ਼ੁੱਕਰਵਾਰ ਦਾ ਦਿਨ ਜਿਹੜਾ ਉਹ ਮੁਸਲਮ ਭਾਈਚਾਰੇ ਦੇ ਵਿੱਚ ਸ਼ੁਭ ਮੰਨਿਆ ਜਾਂਦਾ। ਤੇ ਮੈਂ ਮਲੇਰਕੋਟਲੇ ਵੀ ਜਾਂਦੇ ਰਹਿੰਦੇ ਹਾਂ ਨਾ, ਸਾਡਾ ਏਰੀਆ ਤਾਂ ਮਲੇਰਕੋਟਲੇ ਨੂੰ ਵੀ ਸਾਰੇ ਨਮਾਜ਼ ਜਿਹੜਾ ਉਹ ਸ਼ੁੱਕਰਵਾਰ ਦੀ ਨਮਾਜ਼ ਨੂੰ ਜਿਹੜਾ ਉਹ ਸ਼ੁਭ ਮੰਨਿਆ ਜਾਂਦਾ। ਤੇ ਬਾਕੀ ਜੇ ਕੋਈ ਦੇਖ ਰਿਹਾ ਮੁਸਲਮ ਭਾਈਚਾਰੇ ਚੋਂ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਸ ਬਾਰੇ, ਹਨਾ, ਤਾਂ ਜ਼ਰੂਰ ਸਾਡੇ ਨਾਲ ਸਾਂਝਾ ਕਰਿਓ। ਵੈਸੇ ਸ਼ੁੱਕਰਵਾਰ ਨੂੰ ਜਿਹੜਾ ਉਹ ਦਿਨ ਵਧੀਆ ਜਿਹੜਾ ਉਹ ਮੰਨਿਆ ਜਾਂਦਾ। ਤੇ ਇੱਧਰ ਵੀ ਹੋਰ ਕੁਝ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਆਪਾਂ ਦਿਖਾ ਦਾਂਗੇ ਜੀ ਤੁਹਾਨੂੰ। ਇਸ ਤਰ੍ਹਾਂ ਇੱਥੇ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ, ਸਾਰਾ ਸਮਾਨ ਡਰਾਈ ਫਰੂਟ ਵਾਲੀਆਂ ਦੁਕਾਨਾਂ। ਡਰਾਈ ਫਰੂਟ ਹੈ ਬਾਈ ਆਪਕੇ ਪਾਸ ਸਾਰੇ? ਠੀਕ ਹੈ ਜੀ, ਸਾਰੇ ਡਰਾਈ ਫਰੂਟ ਇੱਥੇ ਹੈਗੇ ਨੇ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਇਸ ਤਰ੍ਹਾਂ ਮੇਲੇ ਤੇ ਜਿਹੜਾ ਉਹ ਭਾਰੀ ਇਕੱਠ ਹੁੰਦਾ। ਤੇ ਆਹ ਜਿਹੜਾ ਉਹ ਮੁੱਖ ਸਥਾਨ ਹੈ ਜੀ, ਆਪਾਂ ਨੇੜੋਂ ਵੀ ਤੁਹਾਨੂੰ ਦਿਖਾ ਦਾਂਗੇ ਆ ਸਥਾਨ।
ਬਾਈ ਨੂੰ ਬਾਈ ਲਾਈਕ ਐਂਡ ਸਬਸਕ੍ਰਾਈਬ ਕਰੋ ਬਾਈ।
ਇਸ ਸਥਾਨ ਤੇ ਹਾਂਜੀ ਹਾਂਜੀ, ਤੇ ਇਸ ਸਥਾਨ ਤੇ ਸੰਗਤਾਂ ਜਿਹੜਾ ਉਹ ਆਉਂਦੀਆਂ ਨੇ ਜੀ ਦਰਸ਼ਨ ਕਰਨ ਵਾਸਤੇ। ਇਹ ਜਿਹੜਾ ਉਹ ਇੱਥੇ ਮੁੱਖ ਸਥਾਨ ਹੈ ਰੋਜ਼ਾ ਸ਼ਰੀਫ ਜੀ ਦਾ, ਤੁਸੀਂ ਦਰਸ਼ਨ ਜਿਹੜੇ ਉਹ ਕਰ ਸਕਦੇ ਹੋ ਅੱਜ। ਤੇ ਆਹ ਤੁਸੀਂ ਦੇਖੋ ਪੱਖੇ ਝੱਲੇ ਜਾ ਰਹੇ ਨੇ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ, ਕਿਉਂਕਿ ਗਰਮੀ ਦੇ ਦਿਨ ਨੇ, ਇਸ ਕਰਕੇ ਜਿੰਨੀਆਂ ਵੀ ਸੰਗਤਾਂ ਇੱਥੇ ਮੱਥਾ ਟੇਕਣ ਵਾਸਤੇ ਆਉਂਦੀਆਂ ਨੇ। ਤੇ ਆਹ ਸਾਹਮਣੇ ਮੁੱਖ ਦਰਵਾਜ਼ਾ ਜੀ ਸਥਾਨ ਦੇ ਅੰਦਰ ਜਿਹੜਾ ਉਹ ਜਾਂਦਾ ਨਾ ਮੁੱਖ ਗੇਟ। ਤੇ ਹੁਣ ਦੁਪਹਿਰ ਦੇ ਟਾਈਮ ਜਿਹੜੀ ਉਹ ਨਮਾਜ਼ ਇੱਥੇ ਅਦਾ ਕਰੀ ਜਾਊਗੀ ਦੁਪਹਿਰ ਦੇ 2 ਵਜੇ। ਦਰਸ਼ਨ ਤੁਸੀਂ ਕਰ ਸਕਦੇ ਹੋ ਰੋਜ਼ਾ ਸ਼ਰੀਫ ਜੀ ਦੇ ਸਥਾਨ ਦੇ। ਤੇ ਆਪਾਂ ਨੂੰ ਵੀਰ ਹੋਣੀ ਮਿਲੇ ਨੇ ਹਨਾ, ਇਹਨਾਂ ਦੀ ਜਿਹੜੀ ਇਹ ਡਿਊਟੀ ਇੱਥੇ ਮੁਲਾਜ਼ਮ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਨੇ ਜੀ?
ਹਾਂਜੀ ਹਾਂਜੀ, ਵਧੀਆ।
ਹਾਂਜੀ ਹਾਂਜੀ ਬਾਈ, ਸਾਡੀ ਇੱਕ ਦਿਨ ਦੋ ਦਿਨ ਪਹਿਲਾਂ ਹੀ ਡਿਊਟੀ ਲੱਗ ਜਾਂਦੀ ਹੈਗੀ, ਜਾਣੀ ਅਸੀਂ ਪਰਸੋਂ ਆ ਗਏ ਸੀਗੇ ਇੱਥੇ ਡਿਊਟੀ ਤੇ।
ਠੀਕ ਹੈ ਜੀ। ਹਾਂਜੀ ਹਾਂਜੀ,
ਤੇ ਹੁਣ ਮਤਲਬ ਕਿ ਮੇਲਾ ਪੂਰਾ ਜਦੋਂ ਕੰਪਲੀਟ ਹੋਊਗਾ ਫਿਰ ਅਸੀਂ ਮਤਲਬ ਕਿ ਜਾਵਾਂਗੇ ਜੀ ਇੱਥੋਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਾਂਜੀ, ਤੁਹਾਡਾ ਕੀ ਨਾਮ ਹੈ ਵੀਰੇ?
ਹਾਂਜੀ ਹਾਂਜੀ
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਠੀਕ ਹੈ ਜੀ, ਠੀਕ ਹੈ। ਤੁਸੀਂ ਵੀ ਡਿਊਟੀ ਤੇ?
ਆਪਾਂ ਇੱਥੇ ਡਿਊਟੀ ਤੇ ਹਾਂ ਜੀ।
ਠੀਕ ਹੈ ਜੀ।
ਉਰੇ ਹਰ ਸਾਲ ਮੇਲਾ ਲੱਗਦਾ, ਅਸੀਂ ਡਿਊਟੀ ਤੇ ਆਉਂਦੇ ਹਾਂ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰੇ।
ਡਿਪਾਰਟਮੈਂਟ ਵੱਲੋਂ ਡਿਊਟੀ ਲਗਾਈ ਜਾਂਦੀ ਹੈ। ਹਾਂਜੀ, ਠੀਕ ਹੈ।
ਤੇ ਵੀਰ ਹੋਣੀ ਮਿਲੇ, ਬਹੁਤ ਚੰਗਾ ਲੱਗਿਆ ਬਾਈ ਹੋਣੀਆਂ ਨਾਲ ਮਿਲ ਕੇ। ਹਾਂਜੀ, ਧੰਨਵਾਦ ਜੀ ਬਹੁਤ ਬਹੁਤ। ਹਾਂਜੀ
ਬਾਈ, ਬਹੁਤ ਵਧੀਆ ਚੈਨਲ ਆ ਬਾਈ ਦਾ, ਤੇ ਬਹੁਤ ਵਧੀਆ ਬਾਈ ਹੁਣੀ ਮੇਲਿਆਂ ਦੀ ਵੀਡੀਓ ਬਣਾਉਂਦੇ ਨੇ, ਆਪਣੇ ਕਲਚਰ ਨੂੰ ਪ੍ਰਮੋਟ ਕਰਦੇ ਨੇ।
ਤੇ ਇੱਥੇ ਆਪਾਂ ਨੂੰ ਅੰਕਲ ਹੋਣੀ ਮਿਲੇ ਨੇ, ਗੁਜਰਾਤ ਤੋਂ ਆਏ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
आप गुजरात से आए हो जी?
हाँ।
ठीक है जी, ठीक है। बताइए, इस दर्शन कर लिए आपने?
दर्शन कर लिए, बहुत बहुत सही दर्शन किए और यहाँ की सफर भी बहुत अच्छी है। हाँ, खाना पीना और हमारे ये पंजाबी भाई है, वो भी सारी सेवा करते हैं हमारी सबकी और हमारे यहाँ गुजरात से भी बहुत लोग आते हैं सेवा करने के लिए। हाँ, तो ये खाना पीना फ्री में मिलता है सब दरगाह की तरफ से और ये पंजाबी भाइयों की तरफ से।
ਤੇ ਇੱਥੇ ਆਪਾਂ ਆਏ ਹਾਂ ਜਿੱਥੇ ਸਾਰਾ ਮਤਲਬ ਲੰਗਰ ਜਿਹੜਾ ਉਹ ਤਿਆਰ ਹੁੰਦਾ। ਹਾਂਜੀ, ਦਿਓ ਜਾਣਕਾਰੀ ਇਸ ਬਾਰੇ, ਦੱਸਿਓ ਜੀ।
ਹਾਂਜੀ।
ਇਹਦੇ ਬਾਰੇ ਦਿਓ ਜਾਣਕਾਰੀ, ਦੁੱਧ ਵਾਲੇ ਲੰਗਰ ਬਾਰੇ।
ਇਹ ਦੁੱਧ ਜਿਹੜਾ ਹੈ, ਤਮਾਮ ਗੁੱਜਰ ਬਰਾਦਰੀ ਜਿਹੜੀ ਹੈ ਲੰਗਰ ਦੇ ਸੇਵਾ ਦੇ ਵਿੱਚ ਕੇਨਾਂ ਦੇ ਕੇਨ, ਆ ਮਸ਼ੀਨ ਜਿਹੜੀ ਹੈ ਦੁੱਧ ਕਾਢਣ ਵਾਲੀ, ਇਹ ਗੁੱਜਰ ਬਰਾਦਰੀ ਕੋਲੋਂ ਫ੍ਰੀ ਦੇ ਵਿੱਚ ਆਈ ਹੈ ਔਰ ਦੁੱਧ ਲੰਗਰ ਵਾਸਤੇ ਤਮਾਮ ਗੁੱਜਰ ਬਰਾਦਰੀ ਕੋਲੋਂ ਆਇਆ ਹੈ। ਤੇ ਸਾਡੇ ਸਾਹਮਣੇ ਸਾਡੇ ਮੀਡੀਆ ਵਾਲੇ ਆਪਣਾ ਕੀਮਤੀ ਵਕਤ ਕੱਢ ਕੇ ਸਾਡੇ ਵਿੱਚ ਆਏ ਨੇ ਤੇ ਸਾਰਿਆਂ ਵਾਸਤੇ ਇੱਥੋਂ ਦੁਆ ਹੁੰਦੀ ਹੈ ਤੇ ਦੁੱਧਾਂ ਵਾਲਿਆਂ ਵਾਸਤੇ ਵੱਧ ਤੋਂ ਵੱਧ ਦੁਆ ਹੁੰਦੀ ਹੈ ਤਾਂ ਕਿ ਇਹਨਾਂ ਦੇ ਮੱਝਾਂ ਨੂੰ ਕੋਈ ਬਿਮਾਰੀ ਮੂੰਹ ਖੁਰ ਦੀ ਜਾਂ ਕਿਸੇ ਕਿਸਮ ਦੀ ਕਿਸੇ ਜ਼ਾਲਮ ਹਾਕਮ ਤੋਂ ਅੱਲਾ ਸ਼ਫਾ ਫਰਮਾਏ। ਔਰ ਇਹਨਾਂ ਚੈਨਲ ਵਾਲਿਆਂ ਦਾ ਸ਼ੁਕਰੀਆ ਅਦਾ ਕਰਨੇ ਆ। ਬਾਕੀ ਹੋਰ ਦੁੱਧ ਵਿੱਚੋਂ ਬਾਕੀ ਵੀ ਆ ਰਹੇ ਹਨ। ਖੋਲੋ, ਖੋਲੋ ਇਹਨਾਂ ਨੂੰ, ਖੋਲ ਦੋ, ਖੋਲ ਦੋ।
ਦੁੱਧ ਲੈ ਕੇ ਆਏ ਨੇ ਜੀ?
ਹਾਂਜੀ ਹਾਂਜੀ, ਦੁੱਧ ਲੈ ਕੇ ਆਏ ਨੇ। ਖੋਲ ਦੋ ਥੋੜਾ ਟੱਕ।
ਇਹ ਸੇਵਾਦਾਰ ਨੇ ਇੱਥੇ ਦੁੱਧ ਲੈ ਕੇ ਆਏ ਨੇ, ਜਿਵੇਂ ਦੁੱਧ ਦੀ ਸੇਵਾ ਜਿਹੜੀ ਉਹ ਕੀਤੀ ਜਾਂਦੀ ਆ।
ਹਾਂਜੀ ਹਾਂਜੀ, ਜਿਹੜੀ ਚਾਹ ਬੱਚਿਆਂ ਨੂੰ, ਜਿਹੜੇ ਬੱਚਿਆਂ ਦੇ ਮਾਵਾਂ ਕੋਲ ਦੁੱਧ ਨਹੀਂ ਹੈ, ਉਹ ਇੱਥੋਂ ਲੰਗਰ ਦੇ ਵਿੱਚੋਂ ਦੁੱਧ ਫ੍ਰੀ ਮਿਲ ਰਿਹਾ, ਖਾਣਾ ਫ੍ਰੀ ਮਿਲ ਰਿਹਾ। ਆ ਦੇਖੋ, ਹਰ ਚੀਜ਼ ਦਾ ਕੇਨਾਂ ਦੇ ਕਤਾਰ ਲੱਗੀਆਂ ਨੇ ਕੇਨਾਂ ਦੀਆਂ। ਇਹ ਗੁੱਜਰ ਬਰਾਦਰੀ ਦੀ ਤਰਫੋਂ ਸਾਰਾ ਦੁੱਧ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਕਮਿਊਨਿਟੀ ਦਾ ਦੁੱਧ ਆ ਰਿਹਾ ਹੈ। ਬਹੁਤ ਬਹੁਤ ਸ਼ੁਕਰੀਆ। ਔਰ ਸਾਡਾ ਜਿਹੜਾ ਹੈ ਚੈਨਲ ਵਾਲੇ ਜਿਹੜੇ ਇੱਥੇ ਆਏ ਨੇ, ਇਹਨਾਂ ਦਾ ਬਹੁਤ ਸ਼ੁਕਰੀਆ ਅਸੀਂ ਕਰਨੇ ਆ, ਜਿਹੜਾ ਸਾਡੇ ਵਿੱਚ ਆਪਣਾ ਕੀਮਤੀ ਟਾਈਮ ਕੱਢ ਕੇ ਆਇਆ ਹੈ।
ਤੇ ਇਹ ਇੱਥੇ ਸਾਰਾ ਖਾਣਾ ਉਹ ਤਿਆਰ ਕਰਦੇ ਨੇ ਨਾ ਸੰਗਤਾਂ ਵਾਸਤੇ, ਤੇ ਤੁਸੀਂ ਤਿਆਰ ਕਰਦੇ ਹੋ ਬਾਈ ਸਾਰਾ?
जी जी, हम ही तैयार करते हैं सारा खाना। हम रामपुर से आते हैं, यूपी से जी। पहले हमारे दादा साहब करते थे, फिर हमारे वालिद साहब, अब इंशाल्लाह हमारा नंबर है।
हर साल आते हो?
जी, हम हर साल आते हैं। हम कम से कम 2007 से आ रहे हैं। ये हमारे वालिद साहब।
लंगर पकाते हैं यहाँ पर, हम हर साल आते हैं, हर साल खिदमत करने आते हैं यहाँ।
ਇਹ ਮੈਂ ਜੰਮੂ ਕਸ਼ਮੀਰ ਤੋਂ ਆਇਆ, ਇੱਥੇ ਸੇਵਾ ਲੰਗਰ ਸੇਵਾ ਦੇ ਵਿੱਚ ਹਾਜ਼ਰੀ ਹਰ ਸਾਲ ਹੀ ਦਿੰਦੇ ਹਾਂ ਤੇ ਸਾਡੀ ਹਾਜ਼ਰੀ ਨੂੰ ਵੀ ਰੱਬ ਕਬੂਲ ਕਰੇ ਔਰ ਜਿਨ੍ਹਾਂ ਦੀਆਂ ਦਰਗਾਹਾਂ ਤੇ ਆਏ ਆ, ਰੱਬ ਉਹਨਾਂ ਨੂੰ ਵੀ ਸਾਡੇ ਬਾਰੇ ਵਿੱਚ ਨਜ਼ਰ ਆਸਾਨੀ ਕਰੇ। ਇਹ ਹੈ ਸਾਡੇ ਸਭ ਤੋਂ ਵੱਡੇ ਮੁਖੀਆ, ਲੰਗਰ ਦੇ ਜ਼ਿੰਮੇਵਾਰ ਬੰਦੇ।
हेलो, सिंगरवाल लंगर, लंगरवाल मुजद्दिद अल फलानी अहमदुल्ला, इनका लंगर प्रक्रिया है।
मुजद्दिद अल्फ़ रहमतुल्लाह का लंगर पक रिया है। ये इमाम बाड़े के लंगर खाने के अंदर रामपुर की सारी टीम है, पकाने वाले सब, रोटी वाले, गुदैये पकवैये सब रामपुर के, कारीगर भी रामपुर के हैं पकाने वाले, मुजद्दिद अल्फ़ रहमतुल्लाह का लंगर के वास्ते।
ਹੁਣ ਜਨਾਬਾਂ ਨੂੰ ਦੱਸਾਂਗੇ ਅਸੀਂ ਆਪਣਾ, ਇਹਨਾਂ ਨੇ ਕੀਮਤੀ ਵਕਤ ਕੱਢ ਕੇ ਸਾਡੇ ਵਿੱਚ ਆਏ ਨੇ ਤੇ ਹੁਣ ਅਸੀਂ ਦੱਸਾਂਗੇ ਜਿੱਥੇ ਰੋਟੀਆਂ ਪੱਕਣੀਆਂ ਨੇ ਉੱਥੇ ਲੈ ਕੇ ਚੱਲਦੇ ਹਾਂ। ਤੇ ਬੜੀ ਮਿਹਰਬਾਨੀ ਹੈ ਤਾਂ ਕਿ ਹਰ ਇਸ ਚੈਨਲ ਨੂੰ ਚਲਾਇਆ ਜਾਏ। ਸਰਹੰਦ ਸ਼ਰੀਫ ਦਾ ਲੰਗਰ ਚੱਲ ਰਿਹਾ। ਇਹ ਸੰਗਤ ਤਮਾਮ ਸਰਹੰਦ ਸ਼ਰੀਫ ਦੇ ਵੱਲੋਂ ਜਿਤਨਾ ਵੀ ਹੈ, इंतज़ामिया कमेटी बड़ी बहुत कोशिश और बहुत एहतराम के साथ ये मनाते हैं हर साल। यहाँ पर बहुत कश्ती और जो मेंबर कमेटी है वो बहुत आला शान है। और मैं लेके चलता हूँ जहाँ पर लंगर का खाना पक रहा है तो
ਇੱਧਰ ਤਿਆਰ ਹੁੰਦਾ ਜੀ ਸਾਰਾ?
हाँ जी, हाँ जी, ਆ ਤੰਦੂਰ ਲੱਗੇ ਨੇ। ਇਹ ਲੰਗਰ ਖਾਨਾ ਜਿਹੜਾ ਹੈ ਪੂਰੇ ਦਰਬਾਰ ਦਾ ਚੱਲ ਰਿਹਾ ਹੈ ਤੇ ਇਹ ਬੱਚੇ ਜਿਹੜੇ ਨੇ, ਯੁਵਾ ਜਿਹੜੇ ਨੇ, ਇਹ ਤਜਰਬੇਕਾਰ ਨੇ, ਇੱਥੇ ਮਾਹਿਰ ਨੇ ਰੋਟੀ ਬਣਾਉਣ ਦੇ ਤੇ ਰੋਟੀਆਂ ਲੰਗਰ ਵਾਸਤੇ ਬਣ ਰਹੀਆਂ ਨੇ। ਆਟਾ ਪਰਲੀ ਸਾਈਡ ਗੁੰਨਾ ਪਿਆ ਹੈ ਤੇ ਬੜੇ ਮਿਹਨਤੀ ਬੱਚੇ ਨੇ ਮਾਸ਼ਾਅੱਲਾ। ਰੱਬ ਇਹਨਾਂ ਦੀਆਂ ਚੜ੍ਹਦੀ ਕਲਾ ਵਿੱਚ ਰੱਖੇ ਔਰ ਸਭ ਪੀਰ ਸਾਹਿਬ ਦੀਆਂ ਸਭ ਤੋਂ ਬੜੀਆਂ ਦੁਆਵਾਂ ਇਹੋ ਹੀ ਹੈ ਵੀ ਜਿਹੜੇ ਅੱਜ ਦਾ ਇਸ ਅੱਗ ਦਾ ਸੇਕ ਚੱਲਣ ਦੇ ਨੇ, ਇਹਨਾਂ ਦੀਆਂ ਸੱਤਾਂ ਪੀੜ੍ਹੀਆਂ ਜਿਹੜੀਆਂ ਨੇ, ਰੱਬ ਕਿਸੇ ਰੋਗ ਤੋਂ, ਕਿਸੇ ਬੁਰੇ ਨਸ਼ਿਆਂ ਤੋਂ, ਕਿਸੇ ਗਲਤ ਕੰਮਾਂ ਤੋਂ ਰੱਬ ਨਜਾਤ ਅਤਾ ਫਰਮਾਏ। ਤੋ ਸਾਡੀ ਇਹੋ ਹੀ ਦੁਆ ਤਾਂ ਕਿ ਸਾਡੇ ਕੋਲ ਕੀਮਤੀ। ਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਜਿਹੜਾ ਕਿ ਇੱਥੇ ਸਰਹੰਦ ਸ਼ਰੀਫ ਦੇ ਵਿੱਚ ਗੁਰਦੁਆਰਾ ਸਾਹਿਬ ਜਿਹੜਾ ਇਸ ਵਕਤ ਮੁਸਲਮਾਨਾਂ ਦੀ ਸੰਗਤਾਂ ਜਿਤਨੀਆਂ ਵੀ ਆ ਰਹੀਆਂ ਉਹਨਾਂ ਤੇ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਜਿਤਨੇ ਵੀ ਰੂਮ ਵਗੈਰਾ, ਨਹਾਉਣ ਧੋਣ ਦੇ ਇੰਤਜ਼ਾਮ ਜਿਹੜੇ ਨੇ, ਪਾਣੀ ਦਾ, ਰੋਟੀ ਦਾ, ਲੰਗਰ ਦਾ, ਸਾਡੇ ਨਾਲ ਸ਼ਾਨਾ ਬਸ਼ਾਨਾ ਨਾਲ ਨੇ ਔਰ ਪੂਰੀ ਏਕਤਾ ਦੇ ਨਾਲ ਸਾਡਾ ਇਹ ਜਿਹੜਾ ਦਿਨ ਸਾਂਝੀ ਧਰਤੀ ਤੇ ਸਾਂਝਾ ਦਿਨ ਜਿਹੜਾ ਨਿਭਾਇਆ ਰਿਹਾ। ਸਾਡੀ ਬਹੁਤ ਉਹਨਾਂ ਅੱਗੇ ਜਿਹੜੇ ਉੱਥੋਂ ਦੇ ਗੁਰਦੁਆਰਾ ਸਾਹਿਬ ਦੇ ਜਿਤਨੇ ਵੀ ਮੈਂਬਰ ਨੇ, ਸਾਡੀ ਤਰਫੋਂ ਉਹਨਾਂ ਨੂੰ ਸਤਿ ਸ੍ਰੀ ਅਕਾਲ, ਸ਼ੁਕਰੀਆ ਅਦਾ, ਸਲਾਮ ਅਲੈਕੁਮ।
ਆਪਾਂ ਦਰਸ਼ਨ ਤੁਹਾਨੂੰ ਕਰਵਾਏ ਨੇ ਜੀ ਰੋਜ਼ਾ ਸ਼ਰੀਫ ਜੀ ਦੇ ਸਥਾਨ ਦੇ, ਹਨਾ? ਤੇ ਆਪਾਂ ਹੁਣ ਚੱਲਦੇ ਹਾਂ ਜੀ ਬਾਹਰੋਂ ਤੁਹਾਨੂੰ ਸਾਰਾ ਮੇਲਾ ਜਿਹੜਾ ਉਹ ਦਿਖਾਉਂਦੇ ਆ ਅਤੇ ਅੰਦਰ ਆਪਾਂ ਤੁਹਾਨੂੰ ਲੰਗਰਾਂ ਦੇ ਪ੍ਰਬੰਧ ਵੀ ਦਿਖਾਏ ਨੇ ਵੀ ਕਿਸ ਤਰ੍ਹਾਂ ਸੰਗਤਾਂ ਵਾਸਤੇ ਸਾਰਾ ਇੱਥੇ ਲੰਗਰ ਜਿਹੜਾ ਉਹ ਤਿਆਰ ਕੀਤਾ ਜਾਂਦਾ। ਤੇ ਇੱਥੇ ਜਿਹੜੇ ਸੇਵਾਦਾਰ ਸੀ ਉਹ ਆਪਾਂ ਨੂੰ ਅੰਦਰ ਲੈ ਗਏ ਸੀਗੇ। ਤੇ ਹੁਣ ਆਪਾਂ ਤੁਹਾਨੂੰ ਬਾਹਰੋਂ ਜਿਹੜਾ ਉਹ ਦਿਖਾਉਂਦੇ ਆ ਤੇ ਇੱਕ ਸਾਈਡ ਜਿਹੜੀਆਂ ਸਾਰੀਆਂ ਦੁਕਾਨਾਂ ਆਪਾਂ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਤੇ ਬਹੁਤ ਭਾਰੀ ਸੰਗਤਾਂ ਦਾ ਇਕੱਠ ਆਪਾਂ ਸਾਰਾ ਤੁਹਾਨੂੰ ਦਿਖਾਇਆ ਹੀ ਆ, ਅੰਦਰੋਂ ਜਿਹੜੇ ਉਹ ਦਰਸ਼ਨ ਕਰਵਾਏ ਨੇ।
ਤੇ ਬਾਹਰੋਂ ਆਪਾਂ ਸਾਰਾ ਮੇਲਾ ਤੁਹਾਨੂੰ ਜਿਹੜਾ ਇਹ ਦਿਖਾਉਂਦੇ ਆ, ਉਰਸ ਮੇਲਾ। ਸੰਗਤਾਂ ਬਹੁਤ ਭਾਰੀ ਗਿਣਤੀ ਦੇ ਵਿੱਚ ਇਸ ਸਥਾਨ ਤੇ ਜਿਹੜਾ ਉਹ ਪਹੁੰਚਦੀਆਂ ਨੇ ਤੇ ਦੂਰੋਂ ਦੂਰੋਂ ਸੰਗਤਾਂ ਇੱਥੇ ਆਈਆਂ ਹੋਈਆਂ ਨੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ, ਕੋਈ ਜੰਮੂ ਕਸ਼ਮੀਰ ਤੋਂ ਹਨਾ, ਤੇ ਕੋਈ ਇੰਡੀਆ ਦੇ ਸਾਰੇ ਵੱਖ-ਵੱਖ ਹਿੱਸਿਆਂ ਤੋਂ ਆਉਂਦੇ ਨੇ। ਤੇ ਇੱਧਰ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਜੀ। ਤੇ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਜਿਹੜੀ ਉਹ ਦੇਖ ਰਹੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ ਹਨਾ, ਤੇ ਕਮੈਂਟ ਜ਼ਰੂਰ ਕਰਿਓ। ਤੇ ਆਹ ਸਾਈਡ ਆਪਾਂ ਜਿਹੜਾ ਉਹ ਚੱਲਦੇ ਹਾਂ, ਇਹ ਸਾਈਡ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ, ਦੁਕਾਨਾਂ ਬਹੁਤ ਸਾਰੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ, ਖਰੀਦਦਾਰੀ ਵਾਲਾ ਸਾਰਾ ਸਮਾਨ। ਤੇ ਅੰਦਰਲੇ ਪਾਸੇ ਦੁਕਾਨਾਂ ਸਾਰੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਆ ਜੁੱਤੀਆਂ ਵਗੈਰਾ ਤੁਸੀਂ ਜਿਹੜੀਆਂ ਉਹ ਦੇਖ ਰਹੇ ਹੋ, ਨਾਲ ਕੁਝ ਕੱਪੜੇ ਵਾਲੀਆਂ ਸਾਰੀਆਂ ਜਿਹੜੀਆਂ ਉਹ ਦੁਕਾਨਾਂ। ਤੇ ਹਰੇਕ ਸਾਲ ਇਹ ਦਿਨਾਂ ਦੇ ਵਿੱਚ, ਪਿਛਲੇ ਸਾਲ ਇਹ ਜਿਹੜਾ ਉਹ ਉਰਸ ਮੇਲਾ ਸਤੰਬਰ ਦੇ ਵਿੱਚ ਆਇਆ ਸੀ, ਕਿਉਂਕਿ ਐਤਕੀ ਨਾ ਤਿਉਹਾਰ ਸਾਰੇ ਪਹਿਲਾਂ ਨੇ, ਤੇ ਜਿਵੇਂ ਦੀਵਾਲੀ ਵੀ ਐਤਕੀ ਅਕਤੂਬਰ ਦੇ ਵਿੱਚ ਆ ਰਹੀ ਹੈ ਤੇ ਪਿਛਲੇ ਸਾਲ ਨਵੰਬਰ ਦੇ ਵਿੱਚ ਸੀ, ਉਸ ਕਰਕੇ ਸਾਰੇ ਮੇਲੇ ਸਾਰੇ ਤਿਉਹਾਰ ਇਸ ਸਾਲ ਪਹਿਲਾਂ ਹੀ ਨੇ। ਜਿਵੇਂ ਆਪਣੇ ਪੁਰਾਣੇ ਟਾਈਮਾਂ ਦੇ ਵਿੱਚ ਕਹਿੰਦੇ ਹੁੰਦੇ ਸੀ ਵੀ ਅਗੇਤੇ ਨੇ ਹਨਾ, ਤੇ ਇਸ ਸਮੇਂ ਇਸ ਸਾਲ ਸਾਰੇ ਤਿਉਹਾਰ ਉਹ ਪਹਿਲਾਂ ਹੀ ਨੇ। ਤੇ ਆ ਬਾਈ ਉਹ ਜਾਣੀ ਇੱਥੇ ਆਏ ਹੋਏ ਨੇ ਹਨਾ, ਤੇ ਅੰਦਰ ਜਾਇਆ ਆਪ ਮੱਥਾ ਟੇਕ ਲਿਆ? ਠੀਕ ਹੈ, ਠੀਕ ਹੈ। ਹਰੇਕ ਸਾਲ ਆਤੇ ਹੋ ਬਾਈ?
नहीं, पहली बार आया।
पहली बार आए हो, ठीक है, ठीक है, ठीक है, ठीक है। और अच्छे, बढ़िया, अच्छा लगा पंजाब?
सब बढ़िया बढ़िया।
बढ़िया लगा, ਠੀਕ ਹੈ, ਠੀਕ ਹੈ, ਚਲੋ ਠੀਕ ਹੈ, ਓਕੇ। ਤੇ ਇਹ ਬਾਈ ਸੀਗੇ, ਬਾਕੀ ਦੂਰੋਂ ਦੂਰੋਂ ਆਉਂਦੇ ਨੇ ਹਨਾ, ਕੋਈ ਯੂਪੀ ਤੋਂ, ਵੱਖ-ਵੱਖ ਸਟੇਟਾਂ ਤੋਂ ਇੱਥੇ ਆਉਂਦੇ ਨੇ। ਤੇ ਆ ਦੁਕਾਨਾਂ ਤੁਸੀਂ ਸਾਰੀਆਂ ਜਿਹੜੀਆਂ ਉਹ ਇੱਥੇ ਦੇਖ ਸਕਦੇ ਹੋ ਲੱਗੀਆਂ ਹੋਈਆਂ ਹਨਾ, ਖਰੀਦਦਾਰੀ ਵਾਲਾ ਸਾਰਾ ਸਮਾਨ। ਹੋਰ ਬਾਈ ਕੈਸੇ ਹੋ?
सब बढ़िया सर, आप
बढ़िया। कहाँ से आए हो?
राजस्थान,
राजस्थान से। अच्छा अच्छा, कर लिया अंदर मत्था टेक लिया?
हाँ जी।
ठीक है, ठीक है।
4 दिन हो गए इधर आए हुए।
मैं परसों ही आया हूँ राजस्थान से वापस, बागड़ से। वो मेल गुग्गा माड़ी में नहीं लगता मेला? हाँ, उधर से आया हूँ वापस। ठीक है, ओके।
आप क्या चैनल का नाम क्या है?
चैनल का नाम Sukh Punjabi Vlogs. हाँ, ਨਿਕਾਲ ਲਓ ਚੈਨਲ ਪੇ ਇੱਥੇ ਨਿਕਾਲ ਲਓ ਜੀ। ਬਹੁਤ ਸਾਰੀਆਂ ਸੰਗਤਾਂ ਆਪਾਂ ਨੂੰ ਜਿਹੜੀਆਂ ਉਹ ਮਿਲ ਰਹੀਆਂ ਨੇ ਵੱਖ-ਵੱਖ ਸਟੇਟਾਂ ਤੋਂ, ਜਿਵੇਂ ਬਾਈ ਹੋਣੀ ਪਿੱਛੇ ਮਿਲੇ ਰਾਜਸਥਾਨ ਤੋਂ ਆਏ ਸੀਗੇ। ਤੇ ਅੱਜ ਸ਼ਾਮ ਤੱਕ ਇੱਥੇ ਪੂਰਾ ਭਾਰੀ ਇਕੱਠ ਜਿਹੜਾ ਉਹ ਸੰਗਤਾਂ ਦਾ ਹੋ ਜਾਣਾ ਹੈ। ਬਹੁਤ ਸੰਗਤਾਂ ਜਿਹੜਾ ਉਹ ਹੁਣ ਆ ਰਹੀਆਂ ਨੇ। ਤੇ ਆਹ ਇੱਥੇ ਬਹੁਤ ਬਣਦਾ ਬਾਈ ਨੇ, ਜਿਵੇਂ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਇਆ ਸੀ ਹਨਾ, ਤੇ ਇਹ ਚੀਜ਼ ਇੱਥੇ ਬਹੁਤ ਜ਼ਿਆਦਾ ਜਿਹੜੀ ਉਹ ਵਿਕਦੀ ਹੈ, ਜਿਵੇਂ ਆਹ ਬਾਈ ਹੋਣੀ ਬਣਾਉਣ ਲੱਗੇ ਹੋਏ ਨੇ। ਤੇ ਇਸ ਤਰ੍ਹਾਂ ਦੀਆਂ ਵੱਖ-ਵੱਖ ਚੀਜ਼ਾਂ ਇੱਥੇ ਜਿਹੜੀ ਉਹ ਬਣਦੀਆਂ ਨੇ। ਤੇ ਆਹ ਆਪਾਂ ਗੇਟ ਰਾਹੀਂ ਐਂਟਰ ਹੋਏ ਸੀ ਜੀ ਅੰਦਰ ਹਨਾ, ਤੇ ਇਧਰੋਂ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਸਾਰੇ ਕਰਵਾ ਕੇ ਲੈ ਕੇ ਆਏ ਆ। ਤੇ ਆਹ ਸਥਾਨ ਸਾਰਾ ਆਪਾਂ ਤੁਹਾਨੂੰ ਜਿਹੜਾ ਦਿਖਾਇਆ ਵੀਡੀਓ ਦੇ ਵਿੱਚ, ਰੋਜ਼ਾ ਸ਼ਰੀਫ ਜੀ ਦਾ ਸਥਾਨ। ਤੇ ਚੱਲਦੇ ਹਾਂ ਜੀ ਬਾਹਰੋਂ ਆਪਾਂ ਮੇਲਾ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ, ਰੋਜ਼ਾ ਸ਼ਰੀਫ ਜੀ ਦਾ ਜਿਹੜਾ ਉਹ ਮੇਲਾ। ਤੇ ਬਾਹਰਲੇ ਵਾਲੇ ਪਾਸੇ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇਗੀਆਂ ਇਸ ਮੇਲੇ ਦੇ ਵਿੱਚ। ਤੇ ਆਹ ਤੁਸੀਂ ਦੇਖ ਸਕਦੇ ਹੋ ਨਾ, ਇਸ ਤਰ੍ਹਾਂ ਟੋਪੀਆਂ ਕਢਾਈ ਵਾਲੀਆਂ ਹਨਾ, ਤੇ ਐਵੇਂ ਦੀਆਂ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਕੁਛ ਇੱਥੇ ਬੱਚਿਆਂ ਦੇ ਖਿਡੌਣੇ ਵਾਲੀਆਂ ਵੀ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਆਹ ਸਾਰੀਆਂ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਨੇਗੀਆਂ। ਆਹ ਪਰਸ ਵਗੈਰਾ ਹੋ ਗਏ, ਜਵੈਲਰੀ ਹੋ ਗਈ ਹੈ ਨਾ, ਇਸ ਤਰ੍ਹਾਂ ਦਾ ਸਾਰਾ ਦੁਕਾਨਾਂ ਜਿਹੜੀਆਂ ਇੱਥੇ ਉਹ ਲੱਗਦੀਆਂ ਨੇ ਉਰਸ ਮੇਲੇ ਦੇ ਵਿੱਚ।
ਬਾਈ, ਮੇਲੇ ਕਾ ਇਹ ਦੁਕਾਨ ਲਾਈ ਹੈ ਜਾਂ ਪਰਮਾਨੈਂਟ ਹੋਤੀ ਹੈ ਜਹਾਂ ਪਰ ਦੁਕਾਨ? ਮੇਲੇ ਤੇ, ਠੀਕ ਹੈ, ਠੀਕ ਹੈ। ਕੁਛ ਕੁ ਦੁਕਾਨਾਂ ਇੱਥੇ ਪਰਮਾਨੈਂਟ ਹੁੰਦੀਆਂ ਨੇ ਤੇ ਕੁਛ ਕੁ ਦੁਕਾਨਾਂ ਜਿਹੜੀਆਂ ਉਹ ਮੇਲੇ ਦੇ ਦਿਨਾਂ 'ਚ ਲੱਗਦੀਆਂ ਨੇਗੀਆਂ, ਹਨਾ। ਤੇ ਮੇਲੇ ਕਰਕੇ ਇੱਥੇ ਦੁਕਾਨਾਂ ਸਾਰੇ ਜਿਹੜਾ ਉਹ ਆ ਕੇ ਲਾਉਂਦੇ ਨੇ। ਤੇ ਅੱਗੇ ਆਪਾਂ ਦਿਖਾ ਦਨੇ ਆ ਜੀ ਹੋਰ ਦੁਕਾਨਾਂ ਤੁਹਾਨੂੰ। ਬਹੁਤ ਭਾਰੀ ਦੁਕਾਨਾਂ ਤੇ ਜਿਹੜਾ ਉਹ ਇਕੱਠ ਤੁਸੀਂ ਦੇਖ ਰਹੇ ਹੋ, ਹਨਾ, ਹੋਇਆ ਹੋਇਆ। ਤੇ ਬਹੁਤ ਦੂਰ ਦੂਰ ਤੱਕ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ। ਜਿਵੇਂ ਕੱਪੜੇ ਵਾਲੀਆਂ ਦੁਕਾਨਾਂ ਜਿਹੜੀਆਂ ਆਪਾਂ ਪਿੱਛੇ ਤੁਹਾਨੂੰ ਦਿਖਾਈਆਂ ਸੀ, ਉਹ ਸਾਰੀਆਂ ਦੁਕਾਨਾਂ ਲੱਗਦੀਆਂ ਨੇ ਪਰਮਾਨੈਂਟ। ਤੇ ਇੱਥੇ ਜਿਵੇਂ ਖਿਡੌਣੇ ਵਗੈਰਾ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਹਨਾ, ਇਹ ਸਾਰੀਆਂ ਦੁਕਾਨਾਂ ਮੇਲੇ ਕਰਕੇ ਲੱਗੀਆਂ ਹੋਈਆਂ ਨੇ। ਇਸ ਤਰ੍ਹਾਂ ਸਾਰੇ ਬੱਚੇ ਆਉਂਦੇ ਨੇ ਮੇਲੇ ਦੇ ਵਿੱਚ, ਆ ਛੋਟੇ ਛੋਟੇ ਬੱਚੇ ਖਿਡੌਣੇ ਜਿਵੇਂ ਖਰੀਦ ਰਹੇ ਨੇ, ਹਨਾ। ਤੇ ਰੋਡ ਦੇ ਨਾਲ ਨਾਲ ਇਹ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ। ਸਰਹੰਦ ਦਾ, ਫਤਿਹਗੜ੍ਹ ਸਾਹਿਬ ਦਾ ਇਹ ਉਰਸ ਮੇਲਾ ਹੈ, ਰੋਜ਼ਾ ਸ਼ਰੀਫ ਜੀ ਦੇ ਸਥਾਨ ਤੇ ਜਿਹੜਾ ਉਹ ਲੱਗਦਾ। ਤੇ ਕਮੈਂਟ ਤੁਸੀਂ ਜ਼ਰੂਰ ਕਰਕੇ ਦੱਸਿਓ ਕਿੱਥੋਂ ਕਿੱਥੋਂ ਵੀਡੀਓ ਜਿਹੜੀ ਉਹ ਦੇਖ ਰਹੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ ਜਿਹੜੀ ਉਹ ਤੁਸੀਂ ਵੀਡੀਓ ਸਾਡੀ ਦੇਖ ਰਹੇ ਹੋ, ਹਨਾ। ਕਮੈਂਟ ਜ਼ਰੂਰ ਕਰਕੇ ਦੱਸਿਓ। ਲਓ ਜੀ, ਸਾਰਾ ਮੇਲਾ ਆਪਾਂ ਤੁਹਾਨੂੰ ਜਿਹੜਾ ਉਹ ਇਹ ਦਿਖਾਇਆ, ਹਨਾ, ਜਿਹੜਾ ਕਿ ਰੋਜ਼ਾ ਸ਼ਰੀਫ ਜੀ ਦੇ ਸਥਾਨ ਤੇ ਮੇਲਾ ਲੱਗਦਾ। ਤੇ ਉਸੇ ਤਰ੍ਹਾਂ ਇੱਥੇ ਵੀ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਹਨਾ, ਆਹ ਪਰਮਾਨੈਂਟ ਦੁਕਾਨਾਂ ਇੱਥੇ ਹੁੰਦੀਆਂ ਨੇ। ਜਿਵੇਂ ਕੁਛ ਕੁ ਦੁਕਾਨਾਂ ਮੇਲੇ ਕਰਕੇ ਲੱਗਦੀਆਂ ਨੇ ਤੇ ਕੁਛ ਕੁ ਦੁਕਾਨਾਂ ਜਿਹੜੀਆਂ ਕੱਪੜੇ ਵਾਲੀਆਂ ਨੇ, ਸਾਰੀਆਂ ਇੱਥੇ ਪਰਮਾਨੈਂਟ ਹੁੰਦੀਆਂ ਨੇਗੀਆਂ। ਪੱਖੀਆਂ ਤੁਸੀਂ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਪੱਖੀਆਂ, ਪੁਰਾਣੇ ਟਾਈਮਾਂ ਦੇ ਵਿੱਚ ਜਿਵੇਂ ਜਿਹੜੀਆਂ ਉਹ ਹੁੰਦੀਆਂ ਸੀਗੀਆਂ, ਹਨਾ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਜੀ ਰੋਜ਼ਾ ਸ਼ਰੀਫ ਜੀ ਦਾ ਜਿਹੜਾ ਉਰਸ ਮੇਲਾ, ਜਿਹੜਾ ਕਿ ਹਰੇਕ ਸਾਲ ਸ਼ਹਿਰ ਸਰਹੰਦ ਦੇ ਵਿੱਚ ਜਿਹੜਾ ਉਹ ਲੱਗਦਾ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਜੀ ਤੁਹਾਨੂੰ ਵੀਡੀਓ ਜਿਹੜੀ ਉਹ ਚੰਗੀ ਲੱਗੀ ਹੋਊ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।